ਹੁਣ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੇ ਚ ਮਨੀ ਧਰਮਕੋਟ ਬਹੁਤ ਪਿਆਰਾ ਪੁੱਤ ਆ ਸਾਡਾ, ਸਵੀਟ ਬੁਆਏ, ਤੇ ਬਹੁਤ ਪਿਆਰੀ ਆਵਾਜ਼ ਆ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਨਾਂ ਰੋਸ਼ਨ ਕੀਤਾ ਧਰਮਕੋਟ ਦਾ, ਸਾਡਾ ਡਿਸਟ੍ਰਿਕਟ ਮੋਗੇ ਦਾ ਨਾਂ ਰੋਸ਼ਨ ਕੀਤਾ। ਸੋ ਅੱਜ ਸਬੱਬ ਬਣਿਆ, ਇੱਕ ਸਾਲ ਹੋ ਗਿਆ ਮੈਨੂੰ ਵੇਟ ਕਰਦੇ ਨੂੰ, ਮੈਂ ਮਿਲਣਾ ਸੀਗਾ ਮਨੀ ਨੂੰ, ਤੇ ਕਿਉਂਕਿ ਮਨੀ ਦੀ ਸਮਾਈਲ ਬਹੁਤ ਪਿਆਰੀ ਆ। ਜਿੱਥੇ ਇੰਨੀ ਸੋਹਣੀ ਮਾਂ ਸਰਸਵਤੀ ਨੇ ਇਹਨਾਂ ਨੂੰ ਵੌਇਸ ਬਖਸ਼ੀ ਨਾ, ਉੱਥੇ ਇਹਨਾਂ ਨੂੰ ਸਮਾਈਲ ਬਹੁਤ ਸੋਹਣੀ ਬਖਸ਼ੀ ਆ। ਅੱਜ ਮਨੀ ਦੇ ਕੋਠੀ ਦੇ ਵਿੱਚ ਬੈਠੇ ਸੀਗੇ ਤੇ ਮੇਰਾ ਸਬੱਬ ਬਣਿਆ ਮਨੀ ਨੂੰ ਮਿਲਣ ਦਾ। ਤੇ ਸਾਰੇ ਮਿੱਤਰ ਪਿਆਰੇ ਨੇ ਮੇਰੇ, ਸਲੀਮ ਭਾਜੀ ਹੋਣੀ, ਮਨੀ ਸਾਹਿਬ ਦੇ ਫਾਦਰ ਸਾਹਿਬ, ਤੇ ਇੱਧਰ ਵਰਿੰਦਰ, ਵਰਿੰਦਰ ਕਿੱਧਰ ਗਿਆ? ਵਰਿੰਦਰ ਆ ਜਾ ਇੱਧਰ। ਇਹ ਹੈ ਵਰਿੰਦਰ ਸਾਡਾ ਛੋਟਾ ਵੀਰ। ਤੇ ਮਨੀ, ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਨੇ ਮੇਰੀਆਂ, ਦੁਆਵਾਂ ਨੇ। ਅੱਲਾ ਹਰ ਦੁਨੀਆ ਦੀ ਖੁਸ਼ੀ ਤੇਰੀ ਝੋਲੀ ਦੇ ਵਿੱਚ ਪਾਵੇ ਹੈ। ਲਵ you ਪੁੱਤ, ਲਵ you.